ਜਦੋਂ ਆਪਾਂ ਅੰਮ੍ਰਿਤ ਛਕਦੇ ਆ ਨਾ, ਆਪਾਂ ਨੂੰ ਪੰਜ ਪਿਆਰੇ ਸਾਹਿਬਾਨ ਕਹਿੰਦੇ ਕਿ ਅੱਜ ਤੋਂ ਲੈ ਕੇ ਤੁਸੀਂ ਅਨੰਦਪੁਰ ਦੇ ਵਾਸੀ ਹੋ, ਤੁਹਾਡੇ ਧਰਮ ਦੇ ਪਿਤਾ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਧਰਮ ਦੇ ਮਾਤਾ ਮਾਤਾ ਸਾਹਿਬ ਕੌਰ ਜੀ, ਆਓ ਆਪਾਂ ਆਪਣੇ ਘਰ ਚੱਲੀਏ। ਫੁੱਲਾਂ ਵਿੱਚੋਂ ਫੁੱਲ ਜਿਵੇਂ ਸੋਹਣਾ ਹੈ ਗੁਲਾਬ ਦਾ, ਸ਼ਹਿਰਾਂ ਵਿੱਚੋਂ ਸ਼ਹਿਰ ਹੈ ਅਨੰਦਪੁਰ ਸਾਹਿਬ ਦਾ। ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਚੱਲੀਏ। ਉੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ, ਕੇਸਾਂ ਨਾਲ ਦਸ਼ਮੇਸ਼ ਪਿਤਾ ਨੂੰ ਕਿੰਨੀ ਮੁਹੱਬਤ ਹੋਵੇਗੀ, ਇਸ ਬਾਬਤ ਥੋੜੀ ਜਿਹੀ ਗੱਲ ਬੋਲ ਜਾਵਾਂ। ਅਨੰਦਪੁਰ ਸਾਹਿਬ ਬਹੁਤ ਕਿਲੇ ਆ, ਕਿਤੇ ਲੋਹਗੜ੍ਹ ਕਿਲਾ ਆ, ਕਿਤੇ ਹੋਲਗੜ੍ਹ ਕਿਲਾ ਆ, ਕਿਤੇ ਆਨੰਦਗੜ੍ਹ ਕਿਲਾ ਆ, ਕਿਤੇ ਨਿਰਮੋਹਗੜ੍ਹ ਕਿਲਾ ਆ, ਪਰ ਜਿੱਥੇ ਪੰਜਾਂ ਦੀ ਚੋਣ ਹੋਈ ਉਸ ਕਿਲੇ ਦਾ ਨਾਮ ਹੀ ਕੇਸਗੜ੍ਹ ਹੈ। ਇਹਦਾ ਮਤਲਬ ਕੇਸਾਂ ਦੇ ਨਾਲ ਕਿੰਨੀ ਮੁਹੱਬਤ ਆ ਦਸ਼ਮੇਸ਼ ਪਿਤਾ ਜੀ ਦੀ। ਗੁਰੂ ਸਾਹਿਬ ਜੀ ਨੇ ਸਾਨੂੰ ਕਕਾਰ ਬਖਸ਼ਿਸ਼ ਕੀਤੇ ਆ। ਇਹਨਾਂ ਪੰਜਾਂ ਕਕਾਰਾਂ ਵਿੱਚੋਂ ਚਾਰ ਕਕਾਰਾਂ ਦੀ ਕਿਤੇ ਬੇਅਦਬੀ ਹੋ ਜਾਵੇ, ਚਾਰ ਕਕਾਰ ਕਿਤੇ ਸਰੀਰ ਤੋਂ ਅਲੱਗ ਹੋ ਜਾਣ, ਤਾਂ ਪੰਜਾਂ ਦੇ ਕੋਲ ਪੇਸ਼ ਹੋ ਕੇ ਭੁੱਲ ਬਖਸ਼ਾਈ ਜਾ ਸਕਦੀ ਆ, ਪਰ ਜੇ ਕੇਸ ਕਤਲ ਹੋ ਜਾਣ ਤਾਂ ਯਾਦ ਰੱਖਿਓ, ਦੁਬਾਰਾ ਅੰਮ੍ਰਿਤ ਛਕਾਉਣਾ ਕਿ ਨਹੀਂ ਛਕਾਉਣਾ ਇਹ ਪੰਜਾਂ ਪਿਆਰਿਆਂ ਦੇ ਆਪਣੇ ਹੱਥ ਆ। ਉਹ ਭਾਵੇਂ ਧੱਕੇ ਮਾਰ ਕੇ ਕੱਢ ਦੇਣ ਕਿ ਨਹੀਂ ਤੈਨੂੰ ਛਕਾਉਣਾ ਅੰਮ੍ਰਿਤ, ਤੂੰ ਕੇਸਾਂ ਦੀ ਬੇਅਦਬੀ ਕੀਤੀ ਆ। ਕੇਸ ਸਾਡੇ ਧਰਮ ਅੰਦਰ ਕਿਆਸੀ ਮਹਾਨਤਾ ਰੱਖਦੇ ਆ। ਇਹ ਵੀ ਬਹੁਤ ਲੰਮੇਰਾ ਵਿਸ਼ਾ, ਇਹਦੇ ਉੱਤੇ ਬਹੁਤ ਲੰਬਾ ਲੰਬਾ ਲੈਕਚਰ ਦਿੱਤਾ ਜਾ ਸਕਦਾ ਹੈ।